ਜੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ ਕਿ ਮੌਨਸੂਨ ਰਿਜਨ ਦੇ ਵਿੱਚ ਐਕਟਿਵ ਸੀ ਔਰ ਹੁਣ ਵੀ ਜਿਹੜਾ ਮੌਨਸੂਨ ਸਿਸਟਮ ਰਿਜਨ ਦੇ ਵਿੱਚ ਐਕਟਿਵ ਹੈ ਇਹਦੇ ਕਰਕੇ ਪਿਛਲੇ ਦਿਨਾਂ ਦੇ ਵਿੱਚ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਜਾਂ ਨੀਅਰ ਨਾਰਮਲ ਡੇ ਟਾਈਮ ਟੈਂਪਰੇਚਰ ਆਬਜ਼ਰਵ ਕੀਤਾ ਗਿਆ ਕੱਲ ਦਾ ਡੇ ਟਾਈਮ ਟੈਂਪਰੇਚਰ ਵੀ ਲੁਧਿਆਣਾ ਦੇ ਵਿੱਚ 33.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਬਿਲਕੁਲ ਨਾਰਮਲ ਹੈ ਔਰ ਅੱਜ ਦਾ ਮਿਨਿਮਮ ਟੈਂਪਰੇਚਰ 28.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ 1.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਨੀਅਰ ਨਾਰਮਲ ਚੱਲ ਰਿਹਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਕਿਉਂਕਿ ਰੇਨੀ ਔਰ ਕਲਾਉਡੀ ਕੰਡੀਸ਼ਨ ਜਿਹੜੀਆਂ ਰਜਨ ਦੇ ਵਿੱਚ ਬਣੀਆਂ ਹੋਈਆਂ ਨੇ ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਵੀ ਪੰਜਾਬ ਦੇ ਵਿੱਚ ਕਾਫੀ ਥਾਂਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਅਮ ਕਿੰਨੀ ਬਰਸਾਤ ਜਿਹੜੀ ਹੁੰਦਾ ਕੋਰੀਆ ਜੂਨ ਮਹੀਨੇ ਦੀ ਤੱਕ ਰਹੀ ਜਾਂ ਜੁਲਾਈ ਤੱਕ ਜੀ ਜੂਨ ਮਹੀਨੇ ਦੀ ਲੁਧਿਆਣਾ ਦੀ ਨਾਰਮਲ ਬਰਸਾਤ ਜਿਹੜੀ 82.8 ਮਿਲੀਮੀਟਰ ਹੈ ਔਰ ਇਸ ਵਾਰੀ ਨਾਰਮਲ ਤੋਂ ਉੱਪਰ 128.2 ਮਿਲੀਮੀਟਰ ਬਾਰਿਸ਼ ਜੂਨ ਦੇ ਮਹੀਨੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਔਰ ਜੁਲਾਈ ਮਹੀਨੇ ਦੀ ਜਿਹੜੀ ਨਾਰਮਲ ਬਾਰਿਸ਼ 220.4 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ 85.2 ਮਿਲੀਮੀਟਰ ਬਾਰਿਸ਼ ਜੁਲਾਈ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਮੈਂ ਜਸਰਨਦੀ ਦੇ ਤੇਕੀ ਆਉਣ ਵਾਲੇ ਦਿਨਾਂ ਦੀ ਬਰਸਾਤਾਂ ਦੀ ਉਮੀਦ ਹੈ ਇਹਨਾਂ ਲੋਕਾਂ ਨੂੰ ਸਲਾਹ ਦਿਆਂਗੇ ਕਿ ਉੱਥੇ ਦੇਖਿਆ ਕਿ ਲੋਕ ਨੂੰ ਉਹਨਾਂ ਨੂੰ ਵੀ ਜਾਂਦੇ ਨੇ ਤੇ ਸਲਾਈਡਿੰਗ ਕਰਾਬੀ ਜਿਹੜੀ ਆ ਉਹ ਪਾਈ ਜਾ ਰਹੀ ਹੈ ਹਰਿਆਣਾ ਬਿਲਕੁਲ ਜੀ ਕਿਉਂਕਿ ਹੁਣ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਐਕਟਿਵ ਹੈ ਔਰ ਵੈਸੇ ਵੀ ਹਿਲੀ ਏਰੀਆਜ਼ ਜਿਹੜੇ ਉਹ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਸਟਰਸ ਹੈਗੇ ਆ ਚਾਹੇ ਉਹ ਕਲਾਊਡ ਬਰਸਟ ਹੈ ਜਾਂ ਲੈਂਡਸਲਾਈਡਸ ਨੇ ਉਹਨਾਂ ਲਈ ਕਾਫੀ ਪ੍ਰੂਨ ਹੁੰਦੇ ਨੇ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਜੇ ਕਿਸੇ ਦੇ ਟਰੈਵਲ ਪਲਾਨਸ ਨੇ ਹਿਲੀ ਏਰੀਆਜ਼ ਵਿੱਚ ਜਾਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਜ਼ਰੂਰ ਜਿਹੜਾ ਧਿਆਨ ਰੱਖਣਾ ਚਾਹੀਦਾ ਜਾਂ ਇਹਨੂੰ ਪੋਸਟਪੋਨ ਕਰਨਾ ਚਾਹੀਦਾ ਜਾਂ ਜਦੋਂ ਵੀ ਉਹਨਾਂ ਨੇ ਪਲਾਨ ਕਰਨਾ ਤਾਂ ਆਉਣ ਵਾਲੇ ਦਿਨਾਂ ਦੇ ਮੌਸਮ ਨੂੰ ਜ਼ਰੂਰ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਸਾਨਾ ਬੋਲ ਜਿਹੜੀ ਹੈ ਝੋਨੇ ਦੀ ਬਜਾਈ ਜਿਹੜੀ ਕੀਤੀ ਜਾਂਦੀ ਹੈ ਹੈ ਜੀ ਝੋਨੇ ਦੀ ਕ੍ਰੌਪ ਨੂੰ ਕਿਉਂਕਿ ਪਾਣੀ ਦੀ ਬਹੁਤ ਲੋਡ ਹੁੰਦੀ ਹੈ ਸੋ ਇਸ ਵਾਰੀ ਜਿਹੜੀ ਬਾਰਿਸ਼ ਹੈਗੀ ਆ ਹੁਣ ਤੱਕ ਬਿਲਕੁਲ ਨਾਰਮਲ ਚੱਲ ਰਹੀ ਹੈ ਰਾਦਰ ਜੂਨ ਮਹੀਨੇ ਦੇ ਵਿੱਚ ਲੁਧਿਆਣਾ ਦੇ ਵਿੱਚ ਨਾਰਮਲ ਤੋਂ ਉੱਪਰ ਰਿਕਾਰਡ ਕੀਤੀ ਗਈ ਕਿਉਂਕਿ ਇਸ ਵਾਰੀ ਮੌਨਸੂਨ ਦੀ ਆਮਦ ਵੀ ਇੱਕ ਹਫਤਾ ਪਹਿਲਾਂ ਹੋ ਗਈ ਸੀ ਸੋ ਬਾਰਿਸ਼ ਅੱਛੀ ਮਾਤਰਾ ਦੇ ਵਿੱਚ ਅਸੀਂ ਰਿਕਾਰਡ ਕਰ ਰਹੇ ਹਾਂ ਔਰ ਹੁਣ ਵੀ ਜੁਲਾਈ ਦੇ ਵਿੱਚ ਨੀਰ ਨਾਰਮਲ ਚੱਲ ਰਹੀ ਹੈ ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਬਾਰਿਸ਼ ਹੋ ਰਹੀ ਹੈ ਇਹ ਝੋਨੇ ਦੀ ਫਸਲ ਦੀ ਪਾਣੀ ਦੀ ਰਿਕੁਆਇਰਮੈਂਟ ਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੀ ਹੈ ਔਰ ਜਿਹੜਾ ਗਰਾ ਵਾਟਰ ਰਿਸੋਰਸ ਤੇ ਬਹੁਤ ਪ੍ਰੈਸ਼ਰ ਆਲਰੇਡੀ ਹੈਗਾ ਉਹਨੂੰ ਵੀ ਥੋੜਾ ਕੱਟ ਕਰਨ ਦੇ ਵਿੱਚ ਹੈਲਪ ਕਰ ਸਕਦੀ ਹੈ ਕੋਈ ਰਿਪੋਰਟ ਵਗੈਰਾ ਜਾਂ ਕੋਈ ਅਲਰਟ ਆ ਆਨ ਬਾਰੇ ਜਿਹੜੇ 4-5 ਦਿਨਾਂ ਦੇ ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਕਾਫੀ ਥਾਮਤੇ ਹੋ ਸਕਦੀ ਹੈ ਪਰ ਅਲਰਟ 16 ਤਰੀਕ ਨੂੰ ਇੱਕ ਦੋ ਡਿਸਟ੍ਰਿਕਟ ਨਾਰਥ-ਈਸਟਰਨ ਜਿਹੜੇ ਹੈਗੇ ਆ ਉਹਨਾਂ ਨੂੰ ਛੱਡ ਕੇ ਹੋਰ ਕਿਤੇ ਵੀ ਫਿਲਹਾਲ ਆਈਐਮਡੀ ਵੱਲੋਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ ਹਾਂ ਲੱਗਦਾ ਕਿ ਹਮੋਸਪਰੇ ਮੌਸਮਾਂ 'ਚ ਲੋਕਾਂ ਨੂੰ ਆਪਣੀ ਸਿਹਤ 'ਤੇ ਵੀ ਜਿਆਦਾ ਧਿਆਨ ਰੱਖਣਾ ਚਾਹੀਦਾ ਹੈ। ਆ ਬਿਲਕੁਲ ਜੀ ਕਿਉਂਕਿ ਜਦੋਂ ਮੌਨਸੂਨ ਸੀਜ਼ਨ ਦੀ ਆਮਦ ਹੋ ਜਾਂਦੀ ਹੈ ਤਾਂ ਹਵਾ ਦੇ ਵਿੱਚ ਮੌਇਸਚਰ ਬਹੁਤ ਵੱਧ ਜਾਂਦਾ ਕਿਉਂਕਿ ਜਿਹੜੀਆਂ ਮੌਨਸੂਨ ਵਿੰਡਸ ਨੇ ਹੁੰਦੇ ਵਿੱਚ ਮੌਇਸਚਰ ਬਹੁਤ ਹੁੰਦਾ। ਸੋ ਇੱਕ ਹਮੋਸਪਰੇ ਗਰਮੀ ਦਾ ਸੀਜ਼ਨ ਫਿਰ ਸਟਾਰਟ ਹੋ ਜਾਂਦਾ। ਹੌਟ ਐਂਡ ਹਿਊਮਿਡ ਕੰਡੀਸ਼ਨਸ ਬਣ ਜਾਂਦੀਆਂ ਨੇ ਜਿਹੜੀਆਂ ਕਿ ਸਾਡੇ ਲਈ ਬਹੁਤ ਅਨਕੰਫਰਟੇਬਲ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਹੈਲਦੀ ਡਾਈ